ਫੋਨ ਕੱਢ ਲੈ, ਕੱਢ ਲੈ, ਫੋਨ ਕੱਢ ਲੈ।
ਇੱਕ ਮਿੰਟ, ਆ ਗਿਆ।
ਕੱਢ ਲੈ, ਕੱਢ ਲੈ।
ਮਿਲਣਾ ਅੰਦਰ ਖੜਨਗੇ, ਉੱਥੇ ਚਲੇ, ਉੱਥੇ ਖੜਨਗੇ।
ਸਲਮਾਨ ਸਾਹਿਬ।
ਪ੍ਰਿੰਸ ਸਾਈਡ ਤੇ, ਪ੍ਰਿੰਸ ਸਾਈਡ ਤੇ। ਦਿਖਾ ਰਹੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵੋਟ ਪਾਉਣ ਲੈ ਕੇ ਜਿਹੜੇ ਕਿ ਤਮਾਮ ਜੋ ਲੋਕ ਨੇ, ਉੱਥੇ ਕਹਿ ਸਕਦੇ ਲੀਡਰ ਨੇ, ਇਹ ਉਹਨਾਂ ਵੱਲੋਂ ਇਹ ਮਸ਼ੀਨ ਜਿਹੜੀ ਕਿ ਨਹੀਂ ਹੋਵੇਗੀ ਅਤੇ ਉਸ ਤੋਂ ਬਾਅਦ ਉਹ ਜਿਹੜੀ ਕਿ ਆਪਣੀ ਵੋਟ ਕਰਨਗੇ। ਤੇ ਅੱਜ ਮਿਲਣਾ ਕਿ ਹੋਰ ਵੀ ਕਈ ਥਾਵਾਂ ਤੇ ਜਿਹੜੇ ਕਿ ਟੈਕਨੀਕਲ ਦਿੱਕਤ ਕਰਕੇ ਮਸ਼ੀਨਾਂ ਜਿਹੜੀ ਖਰਾਬ
ਹਾਂਜੀ, ਖਾਲਸਾ ਜੀ।
ਭਾਈ, ਮੈਂ ਕਿੱਥੇ ਰੱਖਾਂ?
कुछ गड़बड़ी आई है, जिसके कारण ईवीएम जो है इस वक्त बदला जा रहा है और वीवीपैट जो है वो भी
ਭਾਈ, ਤੇਰੀ
वो यहाँ पर वोट डालने जाएंगे। तो तस्वीरें आप तौर पर देख सकते हैं कि मंत्री जो है वो अपनी बारी का इंतजार कर रहे हैं और उसके बाद अपना वोट जो है वो कास्ट करेंगे और लाइन में जैसे आम आदमी उसी तरह भगवान जो है वो कर रहे हैं और जो भी प्रोसीजर है उसका पूरी तरीके से फॉलो करें। जो यहाँ पर पोलिंग ऑफिसर है वो
ਸਰ, ਇੱਕ ਮਿੰਟ।
ਆਰਾਮ ਨਾਲ, ਆਰਾਮ ਨਾਲ।
ਵੋਟ ਪਾ ਕੇ ਆਏ ਹੋ ਤੇ ਲੋਕਾਂ ਨੂੰ ਨੀਚੇ ਕਰ ਰਹੇ।
ਅਰੇ ਭਾਜੀ, ਮੈਂ ਰੱਖ ਲਓ ਵੀਰ ਜੀ, ਲੋਗੋ ਰੱਖ ਲਓ।
ਅੱਜ ਪੰਜਾਬ ਦੇ ਲੋਕਤੰਤਰ ਲਈ ਬਹੁਤ ਵੱਡਾ ਦਿਨ ਹੈ। ਅੱਜ 13 ਦੀਆਂ 13 ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ ਔਰ ਪੰਜਾਬ ਦੀ ਜਿਹੜੀ VOTING ਦੀ ਹਿਸਟਰੀ ਰਹੀ ਹੈ, ਉਹ ਇਹੀ ਕਹਿੰਦੀ ਹੈ ਕਿ ਪੰਜਾਬ ਦੇ ਲੋਕ ਭਾਰੀ ਗਿਣਤੀ 'ਚ ਆ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਨੇ। ਮਤਲਬ 70% ਤੋਂ ਵੀ ਉੱਪਰ, 75 ਤੋਂ ਵੀ ਉੱਪਰ, 80 ਤੋਂ ਵੀ ਉੱਪਰ ਪਰਸੈਂਟੇਜ ਜਿਹੜੀ ਹੈ ਦੇਖੀ ਗਈ ਹੈ।
ਸੋ ਪੰਜਾਬ ਦੇ ਲੋਕ ਅਵੇਅਰ ਲੋਕ ਨੇ, ਚੇਤਨ ਲੋਕ ਨੇ। ਇਹ ਜਿਹੜਾ ਵੋਟਰ ਕਾਰਡ ਹੈ, ਇਹ ਸਾਨੂੰ ਸ਼ਹੀਦਾਂ ਨੇ ਆਪਣਾ ਖੂਨ ਦੀਆਂ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ। ਸੋ ਇਹਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਮੈਂ ਤੁਹਾਡੇ ਜ਼ਰੀਏ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਕੋਈ ਗੱਲ ਨਹੀਂ, ਇੱਕ ਦਿਨ ਗਰਮੀ ਝੱਲ ਲਾਂਗੇ, ਪਰ ਇਹ ਗਰਮੀ ਜਿਹੜੀ ਹੈ ਇੱਕ ਦਿਨ ਦੀ, ਇਹ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ, ਉਹਨੂੰ ਬਦਲ ਸਕਦੀ ਹੈ। ਕਿਉਂਕਿ ਫਿਰ ਬਾਅਦ ਚ 5 ਸਾਲ ਗਾਲਾਂ ਕੱਢਣ ਦਾ ਕੋਈ ਫਾਇਦਾ ਨਹੀਂ ਕਿ ਆਹ ਸਰਕਾਰ ਆ ਗਈ, ਇਹੋ ਜਿਹੀ ਸਰਕਾਰ ਆ ਗਈ। ਉਹ ਸਰਕਾਰ ਨੂੰ ਚੁਣਨ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ। ਆਪਣਾ ਮਤ ਦਾ ਅਧਿਕਾਰ, ਮਤਦਾਨ ਕਹਿੰਦੇ ਆ, ਮਤ ਹੋ ਗਿਆ ਅਕਲ, ਆਪਣੀ ਅਕਲ ਦਾ ਦਾਨ ਹੈ ਕਿ ਮੈਂ ਆਪਣੀ ਮੱਤ ਜਿਹੜੀ ਆ ਉਹ ਇਸ ਉਮੀਦਵਾਰ ਨੂੰ ਦਾਨ ਕਰਨ ਲੱਗਿਆ ਤਾਂ ਕਿ ਇਹ ਕੰਮ ਕਰੇ, ਸਾਡੇ ਲਈ ਕੰਮ ਕਰੇ। ਸੋ ਚੰਗੇ ਬੰਦਿਆਂ ਨੂੰ ਚੁਣੋ, ਇਹੀ ਕਹੂੰਗਾ ਮੈਂ, ਜਿਹੜੇ ਤੁਹਾਡੇ ਦੁੱਖਾਂ ਸੁੱਖਾਂ 'ਚ ਸਹਾਈ ਹੁੰਦੇ ਹੋਣ, ਤੁਹਾਡੇ ਵਿੱਚ ਰਹਿੰਦੇ ਹੋਣ, ਜਿਨ੍ਹਾਂ ਨੇ ਆਪਣੇ ਪਿੰਡੇ ਤੇ ਗਰੀਬੀਆਂ ਹੰਢਾਈਆਂ ਹੋਣ, ਆਮ ਘਰਾਂ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਸਾਰੀਆਂ ਦੁਸ਼ਵਾਰੀਆਂ ਝੱਲੀਆਂ ਹੋਣ। ਜਦੋਂ ਉਹੋ ਜਿਹੇ ਬੰਦੇ ਵਿਧਾਨ ਸਭਾ ਦੀਆਂ ਜਾਂ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਦੇ ਆ, ਫਿਰ ਕਾਨੂੰਨ ਵੀ ਅੰਦਰੋਂ ਇਹੋ ਜਿਹੇ ਬਣ ਕੇ ਆਉਂਦੇ ਆ। ਸੋ ਮੈਂ ਅੱਜ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ। ਪਹਿਲਾਂ ਮੇਰੀ ਵੋਟ ਮੋਹਾਲੀ ਹੁੰਦੀ ਸੀ, ਫਿਰ ਅਸੀਂ ਸੰਗਰੂਰ ਬਣਾਈ ਹੈ। ਸੋ ਪਹਿਲੀ ਵਾਰ ਮੈਂ ਇੱਥੇ ਵੋਟ ਪਾਉਣ ਆਇਆ ਤੇ ਬਾਕੀ ਮੈਨੂੰ ਉਮੀਦ ਹੈ ਕਿ ਭਾਵੇਂ ਸ਼ਹਿਰੀ ਇਲਾਕੇ ਨੇ, ਭਾਵੇਂ ਪੇਂਡੂ ਨੇ, ਭਾਵੇਂ ਕਸਬਿਆਂ ਵਾਲੇ ਨੇ, ਪੰਜਾਬ ਦੇ ਵਿੱਚ ਬਹੁਤ ਭਾਰੀ VOTING ਹੋਊਗੀ ਤੇ ਉਸ ਭਾਰੀ VOTING ਦਾ ਪੂਰੇ ਦੇਸ਼ ਨੂੰ ਇੱਕ ਮੈਸੇਜ ਵੀ ਜਾਊਗਾ ਕਿ ਪੰਜਾਬੀ ਇੱਕ ਇਹੋ ਜਿਹੀ ਜਿਹੜੀ ਕੌਮ ਹੈ, ਪੰਜਾਬ ਦੇ ਇੱਕ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਜਾਣਦੇ ਨੇ। ਜੇ ਹਰ ਇਨਕਲਾਬ ਨੂੰ ਲੀਡ ਕਰਨਾ ਜਾਣਦੇ ਨੇ ਤਾਂ ਉਹ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਵੀ ਜਾਣਦੇ ਨੇ।
गर्मी बहुत है सर, गर्मी बहुत है, गर्मी बहुत है, लोगों से अपील करेंगे बारिश।
मान साहब, कई जगह ईवीएम खराब होने की शिकायतें आ रही हैं मान साहब।
बिल्कुल बिल्कुल, कोई बात नहीं। पंजाबियों के लिए गर्मी कोई ख़ास ऐसी नहीं मायने रखती, क्योंकि हम लोग खेतों में काम करते करके आए हैं। हम लोग 48-50 डिग्री में तो आम तौर पे ही घूमते रहते हैं। तो मेरे ख्याल में 70% से ज़्यादा, 75% से भी ज़्यादा वोटिंग की उम्मीद है। तो एक घंटे में 10% हो गई है इस बूथ पे, तो एक घंटे में 10% हो गई है, तो इसका मतलब अगर थोड़ा 1 बजे 2 बजे थोड़ा स्लो भी हो गया तो 4-5 बजे फिर अप होगा, तो 70 से 80 की तरफ जा रहा है जी।
मान साहब, आप खुद लाइन में लग के वोट डालने के लिए गए थे, किस तरह का मैसेज आपने दिया है ये?
ਸੀਐਮ ਤੁਸੀਂ ਲੀਡ ਨਾਲ ਜਿੱਤਦੇ ਹੋ, ਪਹਿਲਾਂ ਵਾਲਾ ਰਿਕਾਰਡ ਬਣੂਗਾ ਜੀ ਇਹ ਤਾਂ?
है जी।
आप खुद लाइन में लगकर वोट डालने के लिए गए थे।
वोट की कीमत तो जो मेरे सामने लाइन में खड़ा है उसकी भी वही है ना। वोटर कार्ड तो उसके पास भी वही है, मेरे पास भी वही है, तो लाइन में लगने में कोई हर्ज नहीं है।
मशीन खराब हो गई जैसे।
वीवीपैट का कोई इशू था, वीवीपैट का ਕੋਈ ਇਸ਼ੂ ਸੀਗਾ, ਉਹ ਉਹਨਾਂ ਨੇ ਚੇਂਜ ਕਰ ਦਿੱਤਾ।
ਤੁਸੀਂ ਪਹਿਲੀ ਵੱਡੀ ਲੀਡ ਨਾਲ ਜਿੱਤਦੇ ਰਹੇ ਹੋ, ਲੱਗਦਾ ਵੀ ਉਹੀ ਲੀਡ ਰਹੂਗੀ ਜੀ ਹੁਣ?
ਸਰ, 13 ਦੀਆਂ 13 ਹੌਟ ਨੇ, ਕਿਉਂਕਿ ਦੇਸ਼ ਦੀ ਸਰਕਾਰ ਬਣਾਉਣੀ ਹੈ, ਇਕੱਲੇ ਸੰਗਰੂਰ ਨੇ ਨਹੀਂ, 13 ਦੀਆਂ 13 ਹੌਟ ਨੇ ਔਰ 13 ਦੀਆਂ 13 ਸਾਡੇ ਲਈ ਅੱਜ ਤਾਂ ਵੈਸੇ ਹੀ ਹੌਟ ਡੇ ਹੈ, ਠੀਕ ਹੈ ਨਾ? ਤਾਂ ਫਿਰ ਕੋਈ ਵੀ ਸੀਟ ਕੋਈ ਐਸੇ ਮਾਇਨੇ ਨਹੀਂ ਰੱਖਦੀ ਵੀ ਆਹ ਤਾਂ ਕੋਈ ਗੱਲ ਨਹੀਂ ਤਾਂ ਆ ਗਈ ਜਾਂ ਇਹ 'ਤੇ ਘੱਟ ਮਿਹਨਤ ਕਰੋ। ਮੈਂ 122 ਰੈਲੀਆਂ ਕੀਤੀਆਂ, ਪਿਛਲੇ 25 ਦਿਨ 'ਚ ਮੈਂ ਕੋਈ ਇਹ ਹਲਕਾ ਨਹੀਂ ਇੱਦਾਂ ਲਿਆ ਕਿ ਨਹੀਂ ਨਹੀਂ, ਇੱਥੇ ਤਾਂ ਆਪਾਂ ਚਲੋ ਜਿੱਤੇ ਹੀ ਪਏ ਆ ਜਾਂ ਫਲਾਣਾ। ਨੋ, ਜਿੰਨਾ ਚਿਰ ਰੀਬਨ 'ਚ ਨਹੀਂ ਵੱਜਦੇ, ਓਨਾ ਚਿਰ ਪਿੱਛੇ ਮੁੜ ਕੇ ਨਹੀਂ ਕਹਿੰਦੇ ਦੇਖਣਾ ਚਾਹੀਦਾ। ਆਪਣੇ ਵੱਲੋਂ ਐਫਰਟ ਕੀਤੀ ਹੈ, ਪੋਜ਼ੀਟਿਵ ਕਮੈਂਟ ਕਰਾਂ ਮੈਂ, ਪੋਜ਼ੀਟਿਵ ਕੰਪੇਨ ਕਰਾਂ ਮੈਂ ਆਪਣੇ ਕੰਮਾਂ ਦੀ, ਮੈਂ ਆਪਣੇ ਬਿਜਲੀ ਦੇ, ਆਪਣੇ ਪਾਣੀ ਦੇ, ਆਪਣੇ ਨੌਕਰੀਆਂ ਦੇ ਜਿੰਨੇ ਵੀ ਕੰਮ ਕੀਤੇ, ਮੈਂ ਉਹਨਾਂ ਦੇ ਨਾਂ 'ਤੇ ਵੋਟ ਮੰਗੀ ਹੈ। ਇੱਕ ਵੀ ਤੁਸੀਂ ਦੇਖ ਲਓ ਕਿ ਮੇਰੀ ਕੋਈ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਕਿ ਮੇਰੇ ਤੋਂ ਕੋਈ ਲੂਜ਼ ਟਾਕ ਹੋ ਗਈ ਜਾਂ ਮੈਂ ਕੁਝ ਕੋਈ ਗਲਤ ਕਰਤਾ। ਮੈਂ ਬਿਲਕੁਲ ਚੋਣ ਜਾਬਤੇ ਦੇ ਵਿੱਚ ਰਹਿ ਕੇ ਕੰਮ ਕੀਤਾ। ਜੇ ਕਿਤੇ ਇੱਕ ਦਿਨ 9:50 ਮਿੰਟ ਹੋ ਗਏ ਸੀ, ਅਸੀਂ 9:52 ਤੇ ਬੰਦ ਕਰਤਾ ਸਪੀਕਰ, ਕਿਉਂਕਿ 10 ਵਜੇ ਤੋਂ ਪਹਿਲਾਂ ਪਹਿਲਾਂ ਖਤਮ ਕਰਨਾ ਹੁੰਦਾ। ਸੋ ਕਦੇ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਜਿਹੜਾ ਚੋਣ ਜਾਬਤਾ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਵੀ ਮੈਂ ਇਹੀ ਬੇਨਤੀ ਕਰੂੰਗਾ, ਜਿੰਨੇ ਵੀ ਇੱਥੇ ਆਉਣਗੇ, ਤੁਹਾਨੂੰ ਵੀ ਬੇਨਤੀ ਕਰੂੰਗਾ, ਕੋਈ ਇਹੋ ਜਿਹਾ ਸਵਾਲ ਨਾ ਪੁੱਛ ਲਿਓ ਕਿਹਨੂੰ ਵੋਟ ਪਾ ਕੇ ਆਏ ਹੋ ਜੀ। ਫਿਰ ਉਹ ਤਾਂ ਫਿਰ ਅੱਜ ਸ਼ਾਮ ਤੋਂ ਬਾਅਦ ਤੁਸੀਂ ਐਗਜ਼ਿਟ ਪੋਲ ਕਰੋਗੇ, ਪਰਸੋਂ ਚੌਥੇ ਤੋਂ ਬਾਅਦ ਪਤਾ ਲੱਗ ਜੂਗਾ ਕਿ ਕਿਹਨੇ ਕਿਹਨੂੰ ਪਾਈ ਹੈ। ਸੋ ਬਸ ਮੈਂ ਇਹੀ ਬੇਨਤੀ ਕਰੂੰਗਾ ਕਿ VOTING ਜ਼ਰੂਰ ਕਰੋ ਔਰ ਪਰਸੈਂਟੇਜ ਜਿਹੜੀ ਪੰਜਾਬ ਦੀ ਉਹ ਦੇਸ਼ ਦੇ ਸਭ ਤੋਂ ਉੱਪਰ ਹੋਣੀ ਚਾਹੀਦੀ ਹੈ।
ਮੈਡਮ, ਤੁਸੀਂ ਮੈਡਮ, ਕੀ ਕਹੋਗੇ ਤੁਸੀਂ?
ਜਿਹੜੀ ਪਾਰਟੀ ਸੱਤਾ 'ਚ ਰਹੀ ਹੈ, ਉਹਦਾ ਤੁਹਾਨੂੰ ਲੱਗਦਾ ਇਸ ਵਾਰ ਚੇਂਜ ਹੋਊਗਾ?
ਤੁਸੀਂ ਵੋਟ ਪਾਉਣ ਆਏ ਹੋ, ਲੇਡੀਜ਼ ਜ਼ਿਆਦਾਤਰ ਵੋਟ ਪਾਉਣ ਨਹੀਂ ਆਉਂਦੀ ਗਰਮੀ ਕਰਕੇ, ਤੁਸੀਂ ਅਪੀਲ ਕਿਸ ਤਰ੍ਹਾਂ ਕਰੋਗੇ?
ਮੈਂ ਇਹ ਦੇਖੋ, ਮੇਰਾ ਲੇਡੀਜ਼ ਨੂੰ ਇਹੀ ਅਪੀਲ ਹੈ ਕਿ ਸਭ ਤੋਂ ਜ਼ਿਆਦਾ ਵੋਟ ਆਪਾਂ ਪਾ ਕੇ ਦਿਖਾਈਏ। ਪਹਿਲਾਂ ਯੂਜੂਅਲੀ ਸੁਣਨ ਨੂੰ ਆਉਂਦਾ ਕਿ ਲੇਡੀਜ਼ ਦੀ ਪੋਲਿੰਗ ਘੱਟ ਹੋਈ ਹੈ। ਸੋ ਇਸ ਵਾਰ ਲੇਡੀਜ਼ ਗਰਮੀ ਗੁਰਮੀ ਨਾ ਮੰਨਣ ਤੇ ਵੱਧ ਤੋਂ ਵੱਧ ਪੋਲਿੰਗ ਆ ਕੇ ਕਰਨ ਤੇ ਆਪਾਂ ਵੀ ਇਤਿਹਾਸ ਬਦਲੀਏ, ਸਿਰਜੀਏ, ਆਪਾਂ ਪੂਰਾ ਯੋਗਦਾਨ ਪਾਈਏ, ਇੱਕ ਨਵੀਂ ਸਰਕਾਰ ਨੂੰ, ਇੱਕ ਚੰਗੀ ਸਰਕਾਰ ਨੂੰ ਜਿਹੜਾ ਚੁਣੀਏ, ਜਿਹੜਾ ਆਪਣੇ ਲਈ ਕੰਮ ਕਰ ਸਕੇ।
ਨਾਲ ਇਹ ਵੀ ਹੈ ਨਾ, ਲੇਡੀਜ਼ ਲਈ ਵੋਟ ਪਾਉਣਾ ਜ਼ਰੂਰੀ ਇਸ ਕਰਕੇ ਵੀ ਜ਼ਿਆਦਾ ਕਿਉਂਕਿ ਸਭ ਤੋਂ ਵੱਧ ਮਹਿੰਗਾਈ ਤੋਂ ਪ੍ਰਭਾਵਿਤ ਲੇਡੀਜ਼ ਹੁੰਦੀਆਂ। ਉਹਨਾਂ ਨੂੰ ਸਭ ਕੁਝ ਪਤਾ ਹੁੰਦਾ, ਚੁੱਲ੍ਹੇ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ, ਉਹਨਾਂ ਦਾ ਰੇਟ ਕੀ ਹੈ, ਚੁੱਲ੍ਹਾ ਚੱਲ ਕਿਵੇਂ ਰਿਹਾ। ਜੈਂਟਸ ਨੇ ਤਾਂ ਆ ਕੇ ਕਹਿ ਦੇਣਾ ਨਾ ਕੀ ਬਣਿਆ ਅੱਜ, ਤੇ ਉਹਨੇ ਬਣਾਇਆ ਕਿਵੇਂ ਇਹ ਤਾਂ ਫਿਰ ਉਹਨੂੰ ਪਤਾ ਨਾ। ਸੋ ਲੇਡੀਜ਼ ਨੂੰ ਜ਼ਿਆਦਾ ਮੈਂ ਕਹਿੰਦਾ ਆ ਕੇ VOTING ਕਰਨੀ ਚਾਹੀਦੀ ਹੈ ਵਿਕਾਸ ਲਈ ਜਾਂ ਆਪਣੇ ਘਰ ਦੀ ਜਿਹੜੀ ਹੈ ਕਬੀਲਦਾਰੀ ਨੂੰ ਲੀਹ 'ਤੇ ਚਾੜ੍ਹਨ ਲਈ, ਠੀਕ ਹੈ ਨਾ। ਸੋ ਪੋਜ਼ੀਟਿਵ VOTING ਕਰਨੀ ਚਾਹੀਦੀ ਹੈ ਤੇ ਮੈਂ ਇਹੀ ਕਹੂੰਗਾ।
ਇਤਿਹਾਸ ਇਹ ਹੋਇਆ ਕਿ ਜਦੋਂ ਵੀ ਸੰਗਰੂਰ 'ਚ ਵੋਟਾਂ ਹੋਈਆਂ ਤਾਂ ਜਿਹੜੀ ਸੱਤਾ 'ਚ ਪਾਰਟੀ